ਪਹਿਲਾਂ ਵੱਛੀ ਖਾਈ ਵੈੜ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਵਿੱਚੋਂ ਕੁਛ ਮੱਝਾਂ ਤੁਹਾਨੂੰ ਅੱਜ ਸਾਰੇ ਭਾਅ, ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਵਿਖਾਵਾਂਗੇ।
ਤੋਕੜ ਗੱਭਣ ਵੀ ਹੈਗੀ ਆ।
ਇੱਕ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ ਆਹ ਵਾਲੀ, ਕਾਫੀ ਖੂਬਸੂਰਤ ਝੋਟੀ ਆ ਜਿਹੜੀ, ਬਿਲਕੁਲ ਛੋਟਾ ਸਿੰਗ, ਚੈੱਕ ਪਾਸ ਆ ਜਿਹੜੀ ਇਹ ਤੋਕੜ ਗੱਭਣ, ਇਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ,
ਤੇ ਨਾਮ ਦੱਸ ਦੇ ਕਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਪਰਸੋਂ ਵਾਲਾ ਵੇਖ ਗਿਆ ਫਿਰ ਮਾਲ?
ਹਾਂਜੀ ਹਾਂਜੀ, ਉੱਧਰ ਹੀ ਅੱਗੇ ਵੀਰ ਜੀ।
ਠੀਕ ਹੈ, ਅੱਜ ਚੰਗੀ ਰੌਣਕ ਲਾਈ ਜੇ ਫਿਰ।
ਹਾਂਜੀ, ਮਾਲ ਸਾਰਾ ਕੁਝ ਹੁਣ ਆਇਆ, ਕੋਈ ਰਾਤ ਦਾ ਮਈਆਂ ਸਾਰੀਆਂ ਚੰਗੀਆਂ ਵੀਰ ਜੀ। ਇਹ ਪੰਦਰਾਂ ਲੀਟਰ ਵਾਲੀ ਮੈਂ ਅੱਜ ਕੋਲ ਹੈਗੀ ਆ।
ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ, ਬਾਕੀ ਇੱਕ ਤੋਕੜ ਗੱਭਣ ਝੋਟੀ ਬਹੁਤ ਚੰਗੀ ਆ, ਚੈੱਕ ਪਾ, ਛੇ ਮਹੀਨਿਆਂ ਦੀ ਗੱਭਣ ਆ, ਸਾਰੀ ਵੈਰਾਈਟੀ ਹੈਗੀ ਆ, ਵੱਡੇ ਭਾ ਸਾਰੇ ਭਾ ਹੈਗੇ ਆ ਜੀ।
ਤੇ ਗਾਂ ਇੱਕ, ਠੀਕ ਹੈ, ਸਾਰੀ ਵੈਰਾਈਟੀ ਆ ਕਿ ਹੌਲੇ ਛੋਟੇ ਭਾਅ, ਵੱਡੇ ਭਾਅ ਸਾਰੇ ਹੀ। ਠੀਕ ਹੈ ਜੀ। ਚਲੋ ਗਾਂ ਇੱਕੋ ਹੀ ਆ ਫਿਰ, ਗਾਂ ਹੀ ਪਹਿਲਾਂ ਵਿਖਾ ਦਈਏ।
ਵੈੜ ਇੱਕੋ ਹੀ ਆ, ਪਹਿਲਾਂ ਵੱਛੀ ਵੀਰ ਜੀ ਸੂਈ।
ਬਾਕੀ ਵੈੜ ਤੇ ਚਲੋ ਜਿਹੜੀ ਹੈਗੀ ਹੈਗੀ ਆ, ਬਾਕੀ ਇਹਦੇ ਮਗਰ ਜਿਹੜੀ ਵੱਛੀ ਆ ਉਹ ਤੁਹਾਨੂੰ ਵਿਖਾਉਂਦੇ ਆ। ਆਹ ਦੇਖ ਸਕਦੇ ਜੀ, ਕਾਫੀ ਸੋਹਣੀ ਵੱਛੀ ਆ ਜਿਹੜੀ ਇਹਦੇ ਮਗਰ। ਗੁਲਾਬੀ ਰੰਗ ਦਾ ਇਹਦਾ ਨੱਕ ਹੈ, ਗੁਲਾਬੀ ਰੰਗ ਦੇ ਕੰਨ ਆ, ਸੋਹਣੀ ਵੱਛੀ ਆ ਜਿਹੜੀ, ਕਾਫੀ ਪਿਆਰੀ ਲੱਗਦੀ ਵੇਖਣ ਨੂੰ। ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਵੀਰ ਜੀ ਪਹਿਲਾਂ ਸੂਈ, ਛੇ ਦੰਦ ਹੋਣੀ ਹੈ ਵੱਛੀ ਆ, ਚੌਥਾ ਦਿਨ ਸੂਈ ਨਹੀਂ ਉਹ ਵੱਛੀ ਜੀ ਮਗਰ।
ਚੌਥਾ ਦਿਨ ਸੂਈ ਨੂੰ ਦੱਸਦੇ ਤੇ।
ਬਾਕੀ ਥਾਣ ਠੰਡੀ ਧੀਰੀ ਨਹੀਂ, ਕੋਈ ਰੱਸੀ ਕੋਈ ਕੋ ਵੰਗਾ ਪਾਉਣ ਦੀ ਲੋੜ ਨਹੀਂ, ਇਦਾਂ ਮਿਲਦੀ ਆ। ਰੜਾ ਮੋਟਾ ਥਾਣ ਆ ਵੈੜ ਦਾ, ਦਸ ਕਿਲੋ ਬੋਲਾ ਤਿਆਰ ਹੋਊਗਾ ਇਹਦੇ ਥੱਲੇ,
ਅੱਛਾ, ਦਸ ਕਿਲੋ ਤਿਆਰ ਆ।
ਚਵਾ ਕੇ ਦੇਵਾਂਗੇ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚਵਾਊਗੇ, ਕਹਿਣ ਨੂੰ ਚੌਦਾਂ ਪੰਦਰਾਂ ਕਹਦੀ, ਬਾਰਾਂ ਤੇਰਾਂ ਕਿਲੋ ਚਵਾ ਦੇ, ਬਹੁਤ ਜ਼ਿਆਦਾ ਦੁੱਧ ਜਿਹੜਾ ਭਾਅ ਆ ਇਹਦਾ।
ਤੋਰ ਦੋ ਫਿਰ ਇੱਕ ਵਾਰੀ ਨੂੰ।
ਘੋੜੀਆਂ ਵਾਂਗੂ ਤੁਰਦੀ ਹੈ ਵੈੜ। ਬਾਕੀ ਹੁਣੇ ਆਈ ਨਹਾਉਣ ਧੋਣ ਵਾਲਾ ਡੰਗਰ ਤੁਹਾਨੂੰ
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਸੋਹਣੀ ਆ, ਮਗਰ ਵੱਛੀ ਬੜੀ ਪਿਆਰੀ ਆ ਇਹਦੇ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੇਖ ਲਓ ਜੋ ਜਾਇਜ਼ ਆ
ਜਾਇਜ਼ ਹੀ ਦੇ ਦਈਏ ਫਿਰ।
ਵੀਰ ਜੀ। ਮੁੱਲ ਤੇ ਭਾਵੇਂ ਵੱਛੀ ਦਾ ਪੈਂਤੀ ਕਰੀਏ, ਮੁੱਲ ਜਾਇਜ਼ ਅੱਗੇ ਜਾਇਜ਼ ਤਾਂ ਅੱਜ ਵੀ ਜਾਇਜ਼ ਪਾਉਣੀ, ਮਾਲ ਵੇਚਣਾ ਆ ਤਾਂ ਮੁੱਲ ਤੀਹ ਹਜ਼ਾਰ।
ਅੱਛਾ, ਠੀਕ ਆ। ਤੀਹ ਹਜ਼ਾਰ ਵਿੱਚੋਂ ਕਰਨਾ ਕੁਛ ਮਾਨਤਨ?
ਹਾਂਜੀ, ਹਜ਼ਾਰ ਹੀ ਛੱਡ ਦਾਂਗੇ, ਉਨੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਵੈੜ ਬਾਕੀ ਚੰਗੀ, ਦਸ ਕਿਲੋ ਬੋਲਾ ਹੀ ਹੋਏਗਾ।
ਕੋਈ ਫੋਨ ਲਾਵੇ, ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਵੱਛੀ ਵੇਖੋ ਕਿੱਦਾਂ ਦੀ ਮਾਰ ਆ।
ਵੱਛੀ ਮਗਰ ਬੜੀ ਸੋਹਣੀ ਆ ਜਿਹੜੀ ਇਹਦੇ ਮਗਰ।
ਬਾਕੀ ਥਾਣੇ ਵੈੜ ਦੇਖੋ, ਕਾਲੇ ਥਾਣੇ ਕੜੇ ਕੜੇ, ਚੰਗਾ ਤਾਂ ਲੱਗਾ ਪਹਿਲੇ ਨੂੰ।
ਠੀਕ ਹੈ ਜੀ। ਤੇ ਵਿਖਾਈਏ ਫਿਰ ਮੱਝਾਂ ਹੁਣ ਤੁਹਾਨੂੰ। ਪਹਿਲੇ ਨੰਬਰ ਤੇ ਜਿਹੜੀ ਮੱਝ ਤੁਹਾਨੂੰ ਵਿਖਾਉਣੀ ਆ, ਕਾਫੀ ਭਾਰੀ ਮੱਝ ਆ ਜਿਹੜੀ। ਥਣ ਦੇਖ ਸਕਦੇ ਉਹਦੇ ਲਾਗੇ ਤੋਂ ਇੱਕ ਵਾਰੀ।
ਹਾਂ ਦੇਖ ਸਕਦੇ। ਕਿੰਨਵਾਂ ਸੂਆ ਵੀਰ ਜੀ ਇਹਦਾ?
ਵੀਰ ਜੀ ਤੀਜਾ ਸੂਆ ਜੋ ਮੈਂ ਨੇ ਸੁਣਾ ਜੇ, ਇਹ ਉਧਰੋਂ ਆਈ ਆ ਮਹੀਂ ਪਹਿਲਣ ਦੇ ਆਈ ਬੰਦੇ।
ਅੱਛਾ, ਠੀਕ ਆ,
ਬਾਕੀ ਮੱਝ ਤੇ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ, ਪੰਦਰਾਂ ਲੀਟਰ ਦੁੱਧ ਦੀ ਗਰੰਟੀ।
ਠੀਕ ਹੈ। ਪੰਦਰਾਂ ਲੀਟਰ ਦੁੱਧ ਚਵਾ ਦੂਗੀ।
ਹਾਂਜੀ, ਬਾਕੀ ਜੇ ਹਫਤਾ ਲੈਣਾ ਮੈਂ ਨੇ। ਥੱਲਿਓਂ ਵੇਖੋ ਮਾੜੀ ਮੱਝ ਤੋਂ ਵੱਧ ਬਣੀ ਆ, ਬਾਕੀ ਠੰਡੀ ਧੀਰੀ ਬਹੁਤ ਹੈ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਜੀ, ਅਜੇ ਇੱਕ ਹਫ਼ਤਾ ਸੂਣ ਚ ਖੜਦੀ ਆ ਤੇ ਪੂਰੀ ਭਾਰੀ ਮੱਝ ਆ ਜਿਹੜੀ, ਸਰੀਰੋਂ ਵੀ ਭਾਰੀ ਆ ਪੂਰੀ ਤੇ ਥੱਲਿਓਂ ਵੀ ਬੜੀ ਚੰਗੀ ਤਿਆਰ ਹੁੰਦੀ ਆ।
ਥਣ ਵੇਖੋ ਅਗਲੇ ਬੰਨੇ ਵਿਖਾਓ ਕਿੱਥੇ ਕਿਹੜਾ ਕਿਹੜਾ ਵਿਰਲਾ ਲੱਗਾ ਚਾਰੇ ਪਾਸੇ ਥਣ, ਨੋਕ ਵਾਲਾ ਥਣ ਲੱਗਾ।
ਲੈ ਜਾ ਲੈ ਜਾ। ਹਾਂ ਦੇਖ ਸਕਦੇ ਜੀ, ਚੰਗੇ ਬੋਡੀ weight ਦੀ ਆ ਜਿਹੜੀ, ਚੰਗੀ ਸਾਂਭੀ ਆ ਕਿਸੇ ਵੀਰ ਨੇ ਰੀਝ ਨਾਲ ਤੇ ਥੱਲਿਓਂ ਵੀ ਚੰਗੀ ਤਿਆਰ ਹੋਣੀ ਸੂਣ ਤੱਕਰ, ਅਜੇ ਟਾਈਮ ਖੜਦੀ ਆ ਸੂਣ ਚ।
ਯਾਰ ਤਾਂ ਹੁਣ ਵੀ ਬੜੀ ਆ ਜੇ ਵੀ ਵੀਰ ਜੀ ਨੇ ਲੈਣੇ ਦੇਣਾ। ਵੇਖੋ ਆ ਵੇਖੋ ਲੇਵਾ।
ਠੀਕ ਹੈ ਜੀ। ਤੇ ਕੀ ਰੱਖੀ ਹੈ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਇਦਾਂ ਹੀ ਮੱਝ ਆਪਾਂ ਲੱਖ ਕਰ ਲਈਏ, ਇਹਦਾ ਮੁੱਲ ਅੱਸੀ ਹਜ਼ਾਰ।
ਅੱਛਾ, ਅੱਸੀ ਹਜ਼ਾਰ ਕਰਨਾ ਵਿੱਚ ਮਾਨਤਾਨ।
ਹਾਂਜੀ, ਜਿੰਨਾ ਲੱਲੀ ਕਹੂਗਾ ਉਨਾ ਹੀ ਕਰਾਂਗੇ।
ਅੱਛਾ, ਅੱਜ ਫੇਰ ਲੱਲੀ ਭਾਈ ਤੋਂ ਹੀ ਮਾਨ ਕਰਾਉਣੇ ਆ।
ਹਾਂਜੀ, ਲੱਲੀ ਕੋ ਕਰਾਉਣੇ ਮਾਨ।
ਕਿੰਨੇ ਦੇ ਦੇ ਦੇਣੀ ਲੱਲੀ ਭਾਈ ਫਿਰ?
ਪੰਜ ਹਜ਼ਾਰ ਮਾਨ ਕਰ ਦਾਂਗੇ ਜੀ।
ਅੱਛਾ, ਇਹ ਦੇ ਦੇਣੀ ਆਪਾਂ ਪਝੱਤਰ ਹਜ਼ਾਰ ਦੀ।
ਹਾਂਜੀ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ,
ਚਲੋ ਵੀਰ ਜੀ ਲੱਲੀ ਨੇ ਕਹਦਾ ਦੇ ਦਾਂਗੇ, ਲੱਲੀ ਦੀ ਆਖੀ ਨਹੀਂ ਮੋੜਨੀ।
ਪਝੱਤਰ ਹਜ਼ਾਰ ਦੀ ਜਿਹੜੀ। ਠੀਕ ਹੈ ਜੀ,
ਬਾਕੀ ਮੱਝ ਬਹੁਤ ਚੰਗੀ, ਪੰਦਰਾਂ ਕਿਲੋ ਵਾਲੀ ਮੱਝ ਆ।
ਠੀਕ ਹੈ ਜੀ।
ਵੇਖੋ ਮੱਝ ਦੇ ਜੇ ਤੇ ਲਾਲ ਕਿੰਨੇ ਤੱਕ ਤੱਕ ਵਾਲੀ ਛੱਡੀ ਹੋਣੀ।
ਤੇ ਇੱਕ ਝੋਟੀ ਜਿਹੜੀ ਹੁਣ ਆ ਦੂਸਰੇ ਨੰਬਰ ਤੇ ਆ।
ਇਹ ਉਧਰ ਦੀ ਝੋਟੀ ਵੀਰ ਜੀ ਹਰਿਆਣੇ ਦੀ ਪਹਿਲਣ ਸੂਈ ਹੈ, ਚਾਰ ਦੰਦ ਕੱਟੀ ਛਿੱਗੀ ਲੱਗਣ ਡਈ ਏ।
ਇਹ
ਮਗਰ ਇਹਦੇ ਕੱਟੀ ਆ ਉਹ ਸਾਹਮਣੇ ਵੇਖੋ, ਪੂਰੀ ਕੱਟੀ ਬੜੇ ਟੌਪ ਦੀ ਮਗਰ
ਹਾਂ
ਅੱਜ ਇਹਦੇ ਤੇ ਕੰਬਲ ਹੈ।
ਜਿੱਤੇ ਕੰਬਲ ਆ ਉਹ ਕੱਟੀ ਆ ਜਿਹੜੀ ਇਹਦੀ। ਤੋਰੋ ਹਾਂ ਵੀਰ ਜੀ ਕਰੀ ਨੂੰ। ਸੂਆ ਕਿੰਨਵਾਂ ਪਹਿਲਾਂ ਹੀ?
ਪਹਿਲਣ ਪਹਿਲਣ।
ਠੀਕ ਆ,
ਬਾਕੀ ਠੰਡੀ ਇੰਨੀ ਵੀਰ ਜੀ, ਭਾਵੇਂ ਤਿੰਨ ਡੰਗ ਚੋ ਦਿਹਾੜੀ ਦੀ
ਠੀਕ ਆ ਜੀ।
ਬੱਚਾ ਛੱਡ ਕੇ ਵਿਖਾਉਂਦੇ ਆ, ਬਹੁਤ ਠੰਡੀ ਆ।
ਬਾਕੀ ਚਿਹਰੇ ਤਾਂ ਬੜੀ ਖੂਬਸੂਰਤ ਝੋਟੀ ਆ ਜਿਹੜੀ,
ਦਸ ਗਿਆਰਾਂ ਕਿਲੋ ਹੋਣੀ ਦੁੱਧ ਤਿਆਰ ਹੈ ਝੋਟੀ ਥੱਲੇ।
ਦਸ ਗਿਆਰਾਂ ਲੀਟਰ ਮੌਕੇ ਦਾ ਜਿਹੜਾ ਤਿਆਰ ਦੱਸਦੇ। ਅੱਜ ਲੈ ਆਓ ਜੀ, ਬਿਲਕੁਲ ਕੰਪੈਕਟ ਜਿਹਾ ਆਰਡਰ ਹੈ ਜਿਹੜਾ ਇਹਦਾ।
ਇੱਧਰ ਵੇਖੋ ਝੋਟੀ ਕਿੰਨੀ
ਚਿਹਰਾ ਵੀ ਦੇਖ ਸਕਦੇ, ਬਿਲਕੁਲ ਸੋਹਣਾ ਹੈ।
ਬਹੁਤ ਠੰਡੀ ਧੀਰੀ ਝੋਟੀ।
ਚਲੋ ਲੈ ਜਾਓ ਵੀਰ ਜੀ, ਬੰਦ ਹੋ ਜੀ।
ਇਹ ਬੱਚੀ ਕੱਟੀ ਓਏ, ਕੀ ਕੱਟੀ ਮਗਰ ਵੀ ਕੱਟੀ ਵੇਖੋ ਬੜੇ ਟੌਪ ਦੀ।
ਤੇ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚਵਾਊਗੀ, ਕਹਿਣ ਨੂੰ ਚੌਦਾਂ ਪੰਦਰਾਂ ਕਹਿ ਦੀ, ਬਾਰਾਂ ਤੇਰਾਂ ਕਿਲੋ ਚਵਾ ਦੇ ਬਹੁਤ ਝੋਟੀ ਵਾਸਤੇ ਦੁੱਧ ਆ ਪਹਿਲਾਂ ਵਾਸਤੇ।
ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਉਸ ਤਰ੍ਹਾਂ ਪਹਿਲਾਂ ਦੇ ਹਿਸਾਬ ਨਾਲ ਜੇ ਲਾਈਏ ਤਾਂ ਕੱਦ ਕਾਠੇ ਦਾ ਜਿਹੜਾ ਠੀਕ ਆ, ਸੋਹਣਾ ਬੋਡੀ ਸਟਰਕਚਰ ਆ ਜਿਹੜਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਬੱਚਾ ਲਾ ਕੇ ਖਾ ਦੀ ਹੁਣ
ਚਲੋ ਬੱਚਾ ਲਾ ਕੇ ਦਿਖਾ ਦਾਂ ਫਿਰ। ਉਹ ਕੱਟੀ ਆ ਜਿਹੜੀ ਇਹਦੇ ਮਗਰ ਆਹ ਵਾਲੀ।
ਬਾਲੀ ਫੜਾ ਰਹੇ ਫੜ ਫਿਰ।
ਆ ਕੱਟੀ ਛੱਡੀ ਆ ਜਿਹੜੀ। ਬਾਕੀ ਆ ਦੇਖ ਸਕਦੇ ਧਾਰ ਵੀ ਜਿਹੜਾ ਇਹ ਲੈਂਦੀ ਆ। ਦਿਖਾਈਏ ਵੀਰ ਜੀ ਚਵਾ ਫਿਰ। ਆ ਥਣ ਦੇਖ ਸਕਦੇ ਤੇ ਪਸਮ ਕੇ ਸੋਹਣਾ ਥਣ ਤਿਆਰ ਕਰਦੀ ਹੈ। ਦਿਖਾਓ ਵੀਰ ਜੀ ਚਵਾ ਫਿਰ ਇਹਦਾ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਆਪਾਂ ਇੱਕ ਵਾਰੀ। ਹਾਂ, ਦੇਖ ਸਕਦੇ ਜੀ, ਹੈਗੀ ਠੰਡੀ ਧੀਰੀ ਝੋਟੀ ਆ ਜਿਹੜੀ।
ਭਾਵੇਂ ਜਿਹੜਾ ਮਰਜ਼ੀ ਆ ਬਹਿ ਕੋਈ, ਜਿਹੜਾ ਮਰਜ਼ੀ ਵੀਰ ਜੀ ਬਹਿ ਜੇ ਫਿਰ, ਜਿੰਨੇ ਜਾਣੇ ਮਰਜ਼ੀ ਚਾਹੁੰਦਾ ਬੰਦੇ ਪਤਾ ਬੋਲ ਕੇ ਬਹਿ ਜੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਪਿਛਲੇ ਜੋ ਪਿਛਲੇ ਮੁੱਲ ਇਹਦਾ ਵੀਰ ਜੀ ਅੱਸੀ ਹਜ਼ਾਰ ਆ।
ਅੱਸੀ ਹਜ਼ਾਰ ਕਰਨਾ ਵਿੱਚ ਮਾਨਤਨ
ਹਾਂਜੀ, ਕਿੰਨਾ ਕਰਨਾ ਲੱਲੀ ਓਏ, ਜਿੰਨਾ ਲੱਲੀ ਕਹਿ ਦਊਗਾ।
ਵੇਖ ਲਾ। ਪੰਜ ਕਰਾ ਦਈਏ,
ਲੱਲੀ ਭਾਜੀ ਕਰ ਦੋ ਫਿਰ, ਖੁੱਲਾ ਹੀ ਕਰ ਦੋ ਮਾਨ ਇਹਦਾ ਵੀ।
ਪੰਜ ਹਜ਼ਾਰ ਕਰ ਦਾਂਗੇ ਜੀ ਇਹਦਾ ਵੀ।
ਅੱਛਾ, ਇਹਦਾ ਵੀ ਪੰਜ ਹਜ਼ਾਰ ਹੀ, ਇਹ ਵੀ ਪਝੱਤਰ ਦੀ, ਪਝੱਤਰ ਦੀ ਭਾਵੇਂ ਕੋਈ ਝੋਟੀ ਲੈ ਜਾਏ, ਭਾਵੇਂ ਕੋਈ ਮੱਝ ਲੈ ਜਾਏ।
ਹਾਂਜੀ, ਮੱਝ ਲੈ ਜੀ।
ਤੇ ਆ ਵੀ ਝੋਟੀ ਦਿਖਾਈਏ ਫਿਰ ਹੁਣ, ਖੋਲੋ ਫਿਰ, ਤੋਰੀਏ ਇਹਨੂੰ।
ਇਹ ਵੀ ਪਹਿਲਾਂ ਸੂਈ ਜੇ ਵੀਰ ਜੀ, ਪਰਸੋਂ ਦੀ ਸੂਈ ਜੇ। ਥੋੜਾ ਅਸੀਂ ਪਲਾਨ ਚੱਲ,
ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹ ਪਰਸੋਂ ਹੀ ਸੂਈ ਜੇ ਵੀਰ ਜੀ।
ਪਰਸੋਂ ਦੀ ਸੂਈ। ਤੇ ਮਗਰ ਕੀ ਇਹਦੇ?
ਇਹ ਮਗਰ ਕਟਾ ਜੀ,
ਇਹਦੇ ਮਗਰ ਕੱਟਾ ਹੈ।
ਇਹਦਾ ਆ ਕਟਾ ਜੀ।
ਆਹ ਬੱਚਾ ਇਹਦਾ ਕੱਟਾ।
ਬਹੁਤ ਚਵਾਈ ਚੋਈ ਚੰਗੀ ਹੈ ਵੀ, ਠੰਡੀ ਤੇਰੀ ਬਹੁਤ ਝੋਟੀ
ਠੀਕ ਹੈ ਜੀ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਹੈਨਾ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ ਇੱਕ ਵਾਰੀ।
ਬਾਕੀ ਇਹ ਵੀਰ ਜੀ ਬਹੁਤ ਠੰਡੀ ਹੈ।
ਇਹਦਾ ਵੀ ਵੀਰ ਜੀ ਨੇ ਕਹਿੰਦੇ ਕਿ ਚਵਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਈਏ। ਪਸਮ ਗਈ ਜੇ ਵੀਰ ਜੀ?
ਨਹੀਂ, ਦੁੱਧ ਬੜਾ ਹੈਲੋ। ਹਾਂਜੀ ਹਾਂਜੀ, ਪਸਮ ਗਈ ਹੈ।
ਬੰਨੋ ਫਿਰ ਇਹਨੂੰ,
ਵੇਖੋ ਵੀਰ ਜੀ ਥਣ ਝੋਟੀ ਦੇ ਪਹਿਲਾਂ ਦੇ, ਵੇਖੋ ਵੀਰ ਜੀ ਝੋਟੀ ਦਾ ਥਣ
ਦਿਖਾ ਦੋ ਵੀਰ ਜੀ ਚਵਾ ਇਹਦਾ।
ਤੇ ਚਵਾਈ ਹੈ ਕਿਤੇ ਵੇਖੋ।
ਮੋਟਰ ਹੀ ਲੱਗੀ ਆ ਇਹਦੇ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਉਹਦਾ ਇਹ ਵੀਰ ਜੀ ਬੋਲਾ ਹੀ ਨੌ ਦਸ ਕਿਲੋ ਹੋਣਾ ਝੋਟੀ ਕੋ, ਪਰਸੋਂ ਦੀ ਸੂਈ ਏ।
ਅੱਛਾ, ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਸੱਤਰ ਹਜ਼ਾਰ।
ਸੱਤਰ ਹਜ਼ਾਰ। ਇਹ ਕਿੰਨੇ ਦੀ ਦੇਣੀ?
ਹਾਂਜੀ। ਸਤਾਹਠ ਹਜ਼ਾਰ ਦੀ ਦੇ ਦਾਂਗੇ।
ਸਤਾਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ।
ਤੇ ਦੁੱਧ ਕਿੰਨਾ ਚਵਾ ਜੂਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਝੋਟੀ ਚਵਾਊਗੀ, ਨੌ ਦਸ ਕਿਲੋ ਬੋਲਾ ਚਵਾ ਕੇ ਦੇਵਾਂਗੇ।
ਅੱਛਾ, ਬਾਰਾਂ ਕੁ ਲੀਟਰ ਇਹ ਵੀ ਜਿਹੜਾ ਚਵਾਈ।
ਵੇਖੋ ਝੋਟੀ ਕਿੱਦਾਂ ਥਣ ਲੇਵਾ ਝੋਟੀ ਨੂੰ, ਵੇਖੋ ਥੱਲੇ ਵੀ ਲੇਵਾ ਝੋਟੀ ਦਾ ਕਿੱਦਾਂ ਥਣ ਲੇਵਾ।
ਬਾਕੀ ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ। ਠੀਕ ਹੈ ਜੀ।
ਆ ਓਏ ਆ ਨਾੜੂ ਵਜਨ ਨਾਲ
ਹੁਣ ਜਿਹੜੀ ਆ ਚੌਥੇ ਨੰਬਰ ਤੇ ਤੁਹਾਨੂੰ ਮੱਝ ਦਿਖਾਉਣੀ ਹੈ। ਖੋਲੋ ਹਾਂ ਵੀਰ ਜੀ, ਇਹ ਵੀ ਤੋੜ ਕੇ ਦਿਖਾ ਦਈਏ ਉਹਨਾਂ ਚਿਰ।
ਆ ਬੱਚਾ ਪਹਿਲਾਂ ਤੰਗ ਕਰਦਾ ਉਹ। ਮੈਂ ਚੰਗੀ ਵੱਡੀ ਮੈਂ
ਇਹ ਵੀ ਜਿਹੜੀ ਪੂਰੀ ਭਾਰੀ ਮੱਝ ਹੈ ਜਿਹੜੀ, ਅੱਜ ਮੱਝਾਂ ਜਿਹੜੀਆਂ ਸਾਰੀਆਂ ਹੀ ਭਾਰੀਆਂ ਵਾ। ਇਹਦੇ ਮਗਰ ਕੱਟੀ ਆ, ਕੱਟੀ ਵੀ ਤੁਹਾਨੂੰ ਦਿਖਾਵਾਂਗੇ ਜੇ ਤਾਜੀ ਸੂਈ ਹੈ ਵੀ ਮੱਝ। ਇਹ ਵੀ ਭਾਰੇ ਪੱਲੇ ਦੀ ਮੱਝ ਹੈ ਜਿਹੜੀ ਤੁਹਾਨੂੰ ਦਿਖਾਉਂਦੇ ਆ। ਆ ਜਾ ਲੈ ਵੀਰ ਜੀ। ਬਾਕੀ ਤੇ ਜਿਹੜੀਆਂ ਸੂਈਆਂ ਸਵਾਈਆਂ ਵਾ, ਸਾਡੀ ਹਰ ਕਿਸੇ ਵੀਡੀਓ 'ਚ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਮਰਜ਼ੀ ਦੇ ਨਾਲ ਪਸੰਦ ਕਰਕੇ ਜਿਹੜੀ ਪਸੰਦ ਆਉਂਦੀ ਆ ਉਹ ਚੰਗੀ ਤਰ੍ਹਾਂ ਮਰਜ਼ੀ ਨਾਲ ਪਸੰਦ ਕਰਕੇ ਫੇਰ ਹੀ ਆਪਣਾ ਪਸ਼ੂ ਖੜਿਆ ਕਰੋ, ਤਸੱਲੀ ਕਰਕੇ ਪੂਰੀ ਆਪਣੀ।
ਆਓ ਜੋ ਬੱਚਾ ਇਹਦਾ।
ਮੈਨੂੰ ਉਹ ਬੰਨੇ ਝੋਟੀ ਨੂੰ ਆ ਪਿਛਲੇ ਬੰਨੇ ਬੰਨੇ ਪਿੱਛੇ ਬੰਨੇ
ਥਣ ਦੇਖ ਸਕਦੇ ਤੇ ਕਰੀ ਲਾਗੇ ਤੋਂ, ਬਾਕੀ ਹਵਾਨਾ ਵੀ ਦੇਖ ਸਕਦੇ ਚੰਗਾ ਤਿਆਰ ਕੀਤਾ।
ਇੱਧਰ ਖਾਓ ਬਹਿਣੀ ਵਾਲੀ ਸਾਈਡ।
ਤੇ ਵੀਰ ਜੀ ਆ ਜਿਹੜੀ ਮੱਝ ਵਿਖਾਈ ਆ ਹੁਣੇ,
ਵੀਰ ਜੀ ਇਹ ਮੈਂ ਨਾ ਨਾ ਦੂਜਾ ਦਿਨ ਸੂਈ ਨਾ, ਨਾੜੂ ਦੇ ਬੱਚਾ ਜੇ।
ਆਹ ਦੇਖ ਸਕਦੇ ਕੱਟੀ ਵੀ ਇਹਦੀ ਤੁਹਾਨੂੰ ਦਿਖਾ ਦਈਏ ਨਾਲੇ। ਆਹ ਕੱਟੀ ਜਿਹੜੇ ਨਾੜੋ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਆ ਜਿਹੜਾ ਇਹਦੀ ਕੱਟੀ ਆ ਜਿਹੜੀ। ਤੇ ਕਿੰਨਾ ਜੇ ਵੀਰ ਜੀ ਇਹਦੇ ਕੋਲ ਬੋਲਾ?
ਦਸ ਕਿਲੋ ਵੀਰ ਜੀ ਬੋਲਾ ਇਸ ਤਿਆਰ ਹੋਊਗਾ, ਚਵਾ ਕੇ ਦਵਾਂਗੇ, ਚਵਾ ਕੇ।
10ਲੀਟਰ ਤਿਆਰ ਜੇ ਪੂਰਾ? ਅੱਛਾ,
ਹਾਂਜੀ। ਮਰ ਜੇ ਨਾ ਮੈਂ ਤੈਨੂੰ ਭਲਾ ਭੁਲਾ ਵੀ ਹੈਗੀਆਂ ਜੇ ਬਾੜੀਆਂ ਮੋਟੀਆਂ ਥਾਣਾ ਨੂੰ ਆ ਵੀ ਮਲੂਮੀ ਹੈਗੇ ਕ- ਦੂਜਾ ਦਿਨ ਨਾ ਸੂਈ ਨੂੰ।
ਭਲਾ ਭੁਲਾ ਜਿਹੜੀਆਂ ਕਹਿੰਦੇ ਕੁਛ ਕੁਛ।
ਬਾਕੀ ਚਵਾ ਇੱਕ ਨੰਬਰ ਦਾ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਮੈਂ ਚਵਾਊਗੀ, ਵੱਡੀ ਝੋਟੀ ਆ।
ਤੇ ਇਹਦਾ ਮੁੱਲ?
ਸੂਆ ਇਹਦਾ ਦੂਜਾ ਸੂਈ ਜੇ।
ਠੀਕ ਹੈ।
ਮੁੱਲ ਤੇ ਤਾਂ ਪਝੱਤਰ ਹਜ਼ਾਰ ਜੇ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ। ਸੱਤਰ ਦੀ ਦੇ ਦੀ ਜਾਂਦੇ ਆ।
ਸੱਤਰ ਹਜ਼ਾਰ ਦੀ। ਕਰਨਾ ਵਿੱਚ ਮਾਨਤਾਨ
ਹਾਂਜੀ। ਦਸ ਲੱਲੀ ਕਰ ਦੂ ਜਿੰਨਾ ਹੀ
ਲੱਲੀ ਭਾਈ ਨੇ ਤੇ ਕਰ ਦੇਣਾ ਵੱਧ ਮਾਨਤਾਨ ਫਿਰ।
ਲੱਲੀ ਜੋ ਜੱਟ
ਪੰਜ ਹਜ਼ਾਰ ਹੀ ਡਾ ਦਿੰਨੇ ਆ ਜੀ।
ਪੰਜ ਪੱਕਾ, ਪੰਜ ਹੀ ਰੱਖਿਆ, ਫਿਕਸ ਹੀ ਕੀਤਾ ਪੂਰਾ ਪੰਜ ਹੀ ਨਾ।
ਹਾਂਜੀ, ਚਲੋ ਸੱਠ ਪਾ ਲਓ।
ਅੱਛਾ ਚਲੋ ਇਹ ਕਿੰਨੇ ਦੀ ਹੋ ਜਾਣੀ? ਪੈਂਹਠ ਹਜ਼ਾਰ ਦੀ।
ਦੇਣੀ ਤੇ ਵੀਰ ਜੀ ਝੋਟੀ ਮਹਿੰਗੀ ਹੁਣ ਲਈ, ਮਹਿੰਗੀ ਲੱਲੀ ਉਹ ਕਹਿ ਕੇ ਜੇ ਨੇ ਕਹਿਤਾ ਝੋਟੀ ਦਾ ਆਪ ਅਸੀਂ ਮਹਿੰਗੀ ਲਈਏ, ਚਲੋ ਜੇ ਕਹਤਾ ਪੈਣ ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਇੱਕ ਆ ਮੱਝ ਇਹ ਗੱਭਣ ਆ ਜਿਹੜੀ ਅਜੇ, ਤੋਰੋ ਹਾਂ ਇੱਕ ਵਾਰੀ ਇਹਨੂੰ।
ਇਹ ਵੀ ਗੱਬਣ ਝੋਟੀ ਤੋਂ ਕੀ ਦੂਜਾ ਸੂਆ ਜੇ। ਹਾਂਜੀ। ਦਿਨ ਪੰਜ ਚਾਰ ਲੈਂਦੀ ਜੇ।
ਉਹ ਬੱਚਾ ਮਾਰ ਦੇ।
ਬਾਕੀ ਸਾਰੀ ਵੈਰਾਈਟੀ ਹੈਗੀ ਅੱਜ।
ਹਾਂ,
ਮੈਂ ਦੁੱਧ ਤੇ ਤੂੰ ਛੋਟਾ ਓਏ।
ਇਹਨੂੰ ਵੀ ਚੋਈ ਲਈ ਤੇ ਰਹਿਣ ਦੀ।
ਲੈ ਜਾ ਵੀਰ ਜੀ,
ਇਹਨੇ ਪੰਜ ਚਾਰ ਦਿਨ ਆਣੇ ਵੀਰ ਜੀ।
ਹਫਤੇ ਦੇ ਅੰਦਰ ਅੰਦਰ ਇਹ ਵੀ ਜਿਹੜਾ ਸੂਪੂਗੀ। ਬਾਕੀ ਜੇ ਬਾਕੀ ਝੋਟੀਆਂ ਦੇ ਮੁਕਾਬਲੇ ਲਾਈਏ ਤੇ ਉਹਨਾਂ ਤੋਂ ਥੋੜ੍ਹੀ ਕੁ ਛੋਟੀ ਆ, ਤੇ ਮੁੱਲ ਵੀ ਇਹਦਾ ਫਿਰ ਉਸ ਹਿਸਾਬ ਨਾਲ ਹੀ ਹੋ ਜਾਣਾ। ਤੇ ਉਸ ਤਰ੍ਹਾਂ ਵੀਰ ਜੀ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ ਪਹਿਲਾਂ ਨੇ ਨੌ ਦਸ ਕਿਲੋ ਚੋਇਆ ਆ, ਦੁੱਧ ਦਸ ਕਿਲੋ ਚਵਾ ਦੇਣਾ।
ਅੱਛਾ,
ਜਿਹੜਾ ਇਹ ਮੁੱਲ ਪਾਉਣਾ ਉਸ ਹਿਸਾਬ ਨਾਲ ਪੰਜ ਛੇ ਕਿਲੋ ਚਵਾ ਦੇ ਤਾਂ ਵੀ ਬੜਾ ਆ
ਕਿੰਨਾ ਕੁ ਪਾ ਦੇਣਾ ਮੁੱਲ ਇਹਦਾ?
ਮੁੱਲ। ਹੁਣ ਵੀਰ ਜੀ ਤੁਹਾਨੂੰ ਪਤਾ ਦਸ ਕਿਲੋ ਵਾਲੀ ਮਹੀਂ ਜਿਹੜੀ ਬਾਹਰ ਲੱਖ ਰੁਪਈਏ ਦੀ ਮਿਲ ਰਹੀ ਆ।
ਹਾਂਜੀ।
ਦੁੱਧ ਨੇ ਦਸ ਕਿਲੋ ਝੋਟੀ ਦਿੰਦਾ, ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਗੱਭਣ ਦੀ ਗਰੰਟੀ ਹੋਊਗੀ।
ਅੱਛਾ,
ਇਹਦਾ ਮੁੱਲ ਸੱਠ ਹਜ਼ਾਰ।
ਸੱਠ ਹਜ਼ਾਰ ਆ।
ਹਾਂਜੀ,
ਵਿੱਚੋਂ ਕਿੰਨਾ ਕਰਨਾ ਮਾਨ?
ਜਿੰਨਾ ਦਾ ਲਈ ਕਹਿ ਦੂਗਾ।
ਲੱਲੀ ਭਾਈ ਨੇ ਤੇ ਪੱਕਾ ਦਸ, ਲੱਲੀ ਭਾਈ ਦਸ ਦੀ ਆਵਾਜ਼ ਦਈ ਜਾਂਦੇ ਉੱਧਰੋਂ, ਵੇਖ ਲਓ ਚੰਗੀ ਤਰ੍ਹਾਂ।
ਦਸ ਹੀ ਲਾ ਦਈਏ ਹੈਂ?
ਕਿੰਨਾ ਕਰ ਦੇਣਾ ਮਾਨ ਫਿਰ ਭਾਜੀ?
ਆ ਪੰਜ ਹਜ਼ਾਰ ਹੀ ਕਰ ਦਿਆਂਗੇ ਜੀ।
ਲੈ ਪੰਜ ਹੀ ਠੀਕ ਹੈ, ਪੰਜ ਪੱਕਾ ਹੀ ਫਿਕਸ ਕੀਤਾ ਵਾ।
ਹਾਂਜੀ, ਚਲੋ ਹਜ਼ਾਰ ਹੋਰ ਲਾ ਲਓ ਜੀ।
ਅੱਛਾ, ਇਹ ਦੇ ਦੇਣੀ ਆ ਚੁਰੰਜਾ ਹਜ਼ਾਰ ਦੀ।
ਹਾਂਜੀ, ਚੁਰੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ, ਚੁਰੰਜਾ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ,
ਚਲੋ ਜੇ ਵੀਰ ਜੀ ਨੇ ਕਹਿਣਾ, ਬਾਕੀ ਮੈਂ ਬਹੁਤ ਚੰਗੀ ਆ, ਸਾਰਾ ਸਿਆਲ ਜਿੰਨਾ ਮਰਜ਼ੀ ਕੋਈ ਦੁੱਧ ਚ ਹੋਵੇ, ਫੇਰ ਇਹ ਤੋਕੜ ਚਾਲੀ ਬਤਾਲੀ ਹਜ਼ਾਰ ਦੀ ਵਿਕ ਜਾਣੀ ਆ, ਝੋਟੀ ਮਹੀਂ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ
ਆਹ ਵੀਰ ਜੀ ਛੇ ਮਹੀਨੇ ਦੀ ਮੱਝ ਗੱਭਣ ਜੇ, ਤੇ ਆਕਾਂ ਹੀ ਕੱਲ ਦੀ ਕਰਾ ਲਈ ਆਪਣੇ ਘਰ ਲਿਆ ਕੇ ਆ, ਪੰਦਰਾਂ ਤਰੀਕ ਨੂੰ ਛੇ ਮਹੀਨੇ ਪੂਰੇ ਹੋਣੇ ਆ।
ਚੈੱਕ ਪਾਸ। ਠੀਕ ਆ, ਠੀਕ ਆ।
ਦੁੱਧ ਚਾਰ ਕਿਲੋ ਜਿਹਦੇ ਸਾਡੇ ਮਿਲਦੀ ਵੀਡੀਓ ਉਹਨਾਂ ਘਰੋਂ ਤੇ ਅਸੀਂ ਚੋ ਕੇ ਲਿਆਂਦੀ ਆ ਪਹਾੜੇ ਤੇ, ਹੁਣ ਸਾਡੇ ਘਰ ਦਿਹਾੜੀ ਟੀਕਾ ਉੱਪਰੇ ਥਾਂ ਵੀ ਜਾ ਕੇ ਲੈ ਸਕਦੀ ਆ।
ਤੇ ਮਿਲਦੀ ਕਿੱਦਾਂ ਜੇ? ਅੱਛਾ, ਠੀਕ ਹੈ ਜੀ।
ਬਾਕੀ ਥਣਾਂ ਦੀ ਸਾਡੀ ਗਰੰਟੀ, ਉਹ ਥਣਾਂ ਦਾ ਜਵਾਬ ਸਮਾਜ ਦਾ ਇੱਕ ਹੋਊਗਾ, ਪੋਲੀ ਧਾਰ ਹੋਊਗੀ।
ਖੋਲੋ ਫਿਰ, ਤੋਰ ਤੋਰ ਦਈਏ ਫਿਰ ਇਹਨਾਂ ਨੂੰ।
ਬਾਕੀ ਝੋਟੀ ਵੀ ਉੱਧਰ ਦੀ ਵੇਖੋ ਝੋਟੀ ਕਿੰਨਾ ਦੀ ਆ।
ਆਹ ਥਣ ਵੀ ਇਹਦੇ ਲਾਗੇ ਤੇ ਦੇਖ ਸਕਦੇ ਤੇ ਆਹ ਦੇਖ ਸਕਦੇ,
ਤੇ ਜਿਹੜੇ ਦਿਨਾਂ 'ਚ ਸੂਣਾ ਤੋਂ ਵੀਰ ਜੀ ਝੋਟੀ ਲੱਖ ਰੁਪਈਏ ਦੀ ਆ,
ਪੂਰਾ ਉਹਦਾ ਕੰਮ ਤੇਜ਼ ਹੁੰਦਾ ਮੱਝਾਂ ਦਾ ਜਦੋਂ ਇਹਨੇ ਸੂਣਾ ਜਾ ਕੇ।
ਗਰਮੀਆਂ 'ਚ ਸੂਣਾ ਚੜਦੇ ਆ।
ਚੜ੍ਹਦੀ ਗਰਮੀਆਂ ਨਾਲ ਸੂ ਪੈਣਾ ਇਹਨੇ।
ਆ ਜਾ ਹੁਣ, ਬਸ ਕਰ, ਉਹ ਬਸ ਕਰ, ਉਹ ਬਸ ਕਰ।
ਇਹ ਬੰਦੇ ਬੱਚਾ ਧੁੱਪੇ ਬੰਦੇ।
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹਦਾ ਮੁੱਲ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ।
ਹਾਂਜੀ, ਜਿੰਨਾ ਤੁਸੀਂ ਕਹਿ ਦੋਗੇ, ਜਿੰਨਾ ਕਹੋਗੇ ਓਨਾ ਕਰ ਦਾਂਗੇ।
ਕਿੰਨਾ ਕਰਨਾ ਵਿੱਚ ਮਾਨ? ਕਰ ਦੋ ਜੀ ਅੱਜ ਅੜਤਾਲੀ ਹਜ਼ਾਰ ਦੀ ਦੇ ਦਈਏ।
ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਸ ਜੀ।
ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਸ ਤਰ੍ਹਾਂ ਹਰ ਕਿਸੇ ਵੀਡੀਓ 'ਚ ਬੇਨਤੀ ਸਾਡੀ ਇਹੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੇ ਹੱਥੀਂ ਚਵਾਈ ਕਰਕੇ, ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਕੋਈ ਵੀਰ ਦੂਰ ਦਾ ਵਾ, ਉਹ ਆਪਣਾ ਵੀਡੀਓ ਕਾਲ 'ਤੇ ਚਵਾ ਲੇ। ਫੋਨ 'ਤੇ ਸਾਰਿਆਂ ਕੋਲ ਹੁੰਦੇ ਹੀ ਹੁੰਦੇ ਆ। ਆਪਣਾ ਵੀਡੀਓ ਕਾਲ 'ਤੇ ਚਵਾਈ ਜ਼ਰੂਰ ਕਰਕੇ ਖੜੇ, ਕੋਈ ਤਸੱਲੀ ਆਪਣੀ ਕਰਕੇ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।